ਕਿਉਂਕਿ ਜੋ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਸਕੇ। ਪਰ ਅਸੀਂ ਦੋਏ ਗੌਰਮੈਂਟ ਅੱਗੇ ਇਹੀ ਅਪੀਲ ਕਰਦੇ ਹਾਂ ਵੀ ਜੰਗ ਦਾ ਮਾਹੌਲ ਨਾ ਬਣ ਜਾਵੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਵੀ ਦੋਨੇ ਪਾਸੇ ਅਮਨ ਸ਼ਾਂਤੀ ਹੀ ਰਹੇ।
ਵਾਸੀਆਂ ਨੂੰ ਇਸ ਵਕਤ?
ਪੰਜਾਬ ਵਾਸੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਬਣਾਈ ਰੱਖੋ, ਐਦਾਂ ਦਾ ਕੋਈ ਡਰਾਮਾ ਮਾਹੌਲ ਨਾ ਬਣਾਓ ਜੋ ਕਿ ਆਪਣੇ ਪੰਜਾਬ ਦਾ ਨੁਕਸਾਨ ਹੋਵੇ। ਆਪ ਚੜ੍ਹਦਾ ਵੀ ਆਪਣਾ ਤੇ ਲਹਿੰਦਾ ਵੀ ਆਪਣਾ ਹੈ, ਕੋਈ ਅਫਵਾਹਾਂ ਨਾ ਉਡਾਓ।
ਦੇਸ਼ ਦੇ ਵਿੱਚ ਅਸਥਿਰਤਾ ਦਾ ਮਾਹੌਲ ਆ, ਉਰੇ ਬੈਂਕਾਂ ਦੇ ਵਿੱਚ ਤੇ ਹੋਰ ਯਾਨੀ ਪੈਸੇ ਮੁਕਾਤੇ ਲੋਕਾਂ ਨੇ, ਤੇਲ ਮੁਕਾਤਾ ਤੇ ਗੈਸ ਮੁਕਾਤੇ। ਕੀ ਕਹੋਗੇ ਜੋ ਲੋਕ ਹਫੜਾ ਦਫੜੀ ਦੇ ਵਿੱਚ ਨੇ, ਰਾਸ਼ਨ ਵਾਲੀਆਂ ਦੁਕਾਨਾਂ ਦੇ ਭੀੜਾਂ ਨੇ, ਜੋ ਕਿ ਮੀਡੀਆ ਦੇ ਵਿੱਚ ਵੀ ਵੱਡੀਆਂ ਖਬਰਾਂ ਚੱਲ ਰਹੀਆਂ ਨੇ, ਕੀ ਕਹੋਗੇ ਇਹਦੇ ਵਿੱਚ?
ਨਹੀਂ, ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਆਪਾਂ ਨੂੰ ਸਾਡੀ ਆਰਮੀ ਉੱਤੇ ਵੀ ਮਾਣ ਹੈ, ਪਰ ਅਸੀਂ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਰਹੇ, ਪਰ ਅਸਾਂ ਕੋਈ ਐਦਾਂ ਦਾ ਮਾਹੌਲ ਨਹੀਂ ਬਣਿਆ ਵੀ ਜੋ ਕਿ ਰਾਸ਼ਨ ਮੁੱਕ ਜੇ ਜਾਂ ਵਪਾਰ ਲਾਈਨ ਖੜ੍ਹ ਜੇ ਜਾਂ ਜਾਣੀ ਕਿ ਸਬਜ਼ੀਆਂ ਵਗੈਰਾ, ਸਿਲੰਡਰ, ਤੇਲ, ਇਹੋ ਜਿਹੀ ਕੋਈ ਸੁਵਿਧਾ ਨਹੀਂ ਹੈਗੀ ਵੀ ਜਿਹੜੀ ਨਾ ਪੂਰੀ ਹੋ ਸਕੇ।
ਕੀ ਤੁਸੀਂ ਸੁਨੇਹਾ ਦਿਓਗੇ ਪੰਜਾਬ ਵਾਸੀਆਂ ਨੂੰ ਇਸ ਵਕਤ?
ਪੰਜਾਬ ਵਾਸੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਬਣਾਈ ਰੱਖੋ, ਐਦਾਂ ਦਾ ਕੋਈ ਡਰਾਮਾ ਮਾਹੌਲ ਨਾ ਬਣਾਓ ਜੋ ਕਿ ਆਪਣੇ ਪੰਜਾਬ ਦਾ ਨੁਕਸਾਨ ਹੋਵੇ। ਆਪ ਚੜ੍ਹਦਾ ਵੀ ਆਪਣਾ ਤੇ ਲਹਿੰਦਾ ਵੀ ਆਪਣਾ ਹੈ, ਕੋਈ ਅਫਵਾਹਾਂ ਨਾ ਉਡਾਓ।
ਜੀ, ਕੀ ਵਿਚਾਰ, ਕੀ ਕਹੋਗੇ ਜੰਗ ਦੇ ਮਾਹੌਲ ਦੇ ਵਿੱਚ?
ਜੰਗ ਦਾ ਮਾਹੌਲ ਤਾਂ ਇਹੀ ਹੈ ਵੀ ਦੋਨੇ ਪਾਸੇ ਅਮਨ ਸ਼ਾਂਤੀ ਰਹੇ ਜੀ।
ਯਾਨੀ ਸੁੱਖ ਸ਼ਾਂਤ ਰਹੇ।
ਹਾਂ, ਦੋਨੇ ਪਾਸੇ ਸੁੱਖ ਸ਼ਾਂਤੀ ਰਹੇ। ਜੋ ਮਾਵਾਂ ਆਪਣੇ ਪੁੱਤ ਗਿੱਠਾਂ ਨਾਲ ਪਾਲਦੀਆਂ ਨੇ, ਮਿਣ ਮਿਣ ਪਾਲਦੀਆਂ ਨੇ, ਜਦੋਂ ਬੰਦ ਡੱਬੇ ਦੇ ਵਿੱਚ ਉਹਨਾਂ ਦੀ ਲਾਸ਼ ਆਉਂਦੀ ਹੈ, ਜੋ ਉਹਨਾਂ ਦੇ ਦਿਲ ਤੇ ਬੀਤਦੀ ਹੈ, ਉਹੀ ਮਾਵਾਂ ਜਾਣਦੀਆਂ ਨੇ ਆਪਣੇ ਪੁੱਤਰਾਂ ਦਾ ਦੁੱਖ ਕਿੰਨਾ ਵੱਡਾ ਦੁੱਖ ਹੈ।
ਤੇ ਤੁਸੀਂ ਦੇਖਿਆ ਹੋਣਾ ਕਿਸਾਨ ਮੋਰਚੇ ਵੇਲੇ ਜੀ ਆਪਣਾ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਆਪਣਾ ਫਿਰੋਜ਼ਪੁਰ ਨਹੀਂ ਟੱਪਣ ਦਿੱਤੇ ਕਿਸਾਨ, ਤੇ ਅੱਤਵਾਦੀ ਕਿਵੇਂ ਆ ਵੜੇ ਆਪਣੇ ਦੇਸ਼ ਦੇ ਵਿੱਚ?
ਇਹ ਜੀ ਆਪਾਂ ਇਹਦੇ ਬਾਰੇ ਇਹੀ ਕਹਿ ਸਕਦੇ ਹਾਂ ਵੀ ਜਿਹੜੇ ਵੀ ਮਾੜੇ ਅਨਸਰ ਨੇ ਘੁਸਪੈਠ ਕਰੀ ਹੈ, ਇਹ ਘਿਨਾਉਣੀ ਹਰਕਤ ਕਰੀ ਹੈ, ਉਹਨਾਂ ਵਾਸਤੇ ਇਨਸਾਨੀਅਤ ਦੇ ਨਾਮ ਤੇ ਧੱਬਾ ਹੈ।
ਪੰਜਾਬ ਦੇ ਵਿੱਚ ਡਰ ਦਾ, ਸਹਿਮ ਦਾ ਮਾਹੌਲ ਆ ਜੀ ਲੋਕਾਂ ਦੇ ਵਿੱਚ, ਜੋ ਕਿ ਦੇਖਣ ਦੇ ਵਿੱਚ ਆ ਰਿਹਾ, ਡਰੋਨ ਹਮਲੇ ਹੋ ਰਹੇ ਨੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ।
ਮੈਂ ਪੰਜਾਬ
ਹੋਰ ਮਾਰ ਧਾੜ ਹੋ ਰਹੀ ਆ।
ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਜੋ ਵੀ ਪ੍ਰਸ਼ਾਸਨ ਆਪਾਂ ਨੂੰ ਹੁਕਮ ਦਿੰਦਾ ਹੈ, ਉਸ ਹੁਕਮਾਂ ਦੀ ਪਾਲਣਾ ਕਰੀਏ, ਕਿਉਂਕਿ ਜੋ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਸਕੇ। ਪਰ ਅਸੀਂ ਦੋਏ ਗੌਰਮੈਂਟ ਅੱਗੇ ਇਹੀ ਅਪੀਲ ਕਰਦੇ ਹਾਂ ਵੀ ਜੰਗ ਦਾ ਮਾਹੌਲ ਨਾ ਬਣ ਜਾਵੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਵੀ ਦੋਨੇ ਪਾਸੇ ਅਮਨ ਸ਼ਾਂਤੀ ਹੀ ਰਹੇ।
ਹਾਂਜੀ ਮੰਗੂ ਜੀ, ਕੀ ਕਹੋਗੇ ਜੋ ਆਹ ਜੰਗ ਦੇ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤਾਂ ਬੇਨਤੀ ਇਹ ਕਰ ਸਕਦੇ ਹਾਂ ਦੋਨਾਂ ਸਰਕਾਰਾਂ ਨੂੰ, ਚੜ੍ਹਦਾ ਵੀ ਸਾਡਾ ਤੇ ਲਹਿੰਦਾ ਵੀ ਸਾਡਾ ਹੈ। ਅਸੀਂ ਤਾਂ ਜੰਗ ਦੀ ਮੰਗ ਹੀ ਨਹੀਂ ਕਰਦੇ, ਅਸੀਂ ਤਾਂ ਦੋਨੇ ਪਾਸੇ ਅਮਨ ਸ਼ਾਂਤੀ ਮੰਗਦੇ ਹਾਂ। ਸੁਬਾਹ ਸ਼ਾਮ ਇਹੀ ਅਰਦਾਸਾਂ ਕਰਦੇ ਹਾਂ ਮਹਾਰਾਜ ਅੱਗੇ ਵੀ ਸੱਚੇ ਪਾਤਸ਼ਾਹ ਜੰਗ ਦਾ ਮਾਹੌਲ ਨਾ ਬਣੇ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਰਹੇ। ਉੱਧਰ ਵੀ ਸਾਡਾ ਭਾਈਚਾਰਾ ਤੇ ਇੱਧਰ ਵੀ ਸਾਡਾ ਭਾਈਚਾਰਾ ਹੈ। ਉੱਧਰ ਵੀ ਮਾਵਾਂ ਦੇ ਪੁੱਤ ਆਰਮੀ 'ਚ ਨੇ, ਇੱਧਰ ਵੀ ਨੇ। ਅਸੀਂ ਕਿਸੇ ਮਾਂ ਦਾ ਪੁੱਤ ਨਹੀਂ ਮਰਵਾਉਣਾ ਚਾਹੁੰਦੇ, ਕਿਸੇ ਪਤਨੀ ਦਾ ਸੁਹਾਗ ਨਹੀਂ ਉਜਾੜਨਾ ਚਾਹੁੰਦੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਮਹਾਰਾਜ ਅੱਗੇ ਵੀ ਦੋਨਾਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ।
ਜਾਣੀ ਮੋਦੀ ਸਰਕਾਰ ਨੂੰ ਇਹੀ ਸੁਨੇਹਾ ਵੀ ਉਰੇ ਕੋਈ ਜੰਗ ਨਾ ਲੱਗੇ।
ਅਸੀਂ ਅਪੀਲ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ ਇਹੋ ਜਿਹਾ ਮਾਹੌਲ ਨਾ ਬਣ ਜੇ ਜੋ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ।